ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਨਾਨਕੇ ਪਿੰਡ, ਨਾਨੇ ਕੋਲ, ਤੇ ਕੱਲ ਨੂੰ ਆਵਾਂਗੇ ਵਾਪਸ। ਤੇ ਬਾਕੀ ਹੁਣ ਆਪਾਂ ਤਿਆਰ ਹੋ ਗਏ ਸੀਗੇ, ਮੰਮਾ ਰੈਡੀ ਹੋ ਗਏ ਆ ਤੇ ਮੈਂ ਮੰਮਾ ਨਾਲ ਜਾ ਰਹੀ ਹਾਂ ਨਾਨਕੇ। ਤੇ ਮਿਲਦੇ ਆਪਾਂ ਅੱਗੇ। ਨੂੰ ਮਿਲਿਆ ਨੂੰ ਹੋ ਗਿਆ ਸੀ ਬਹੁਤ ਟਾਈਮ, ਤੇ ਸੋਚਿਆ ਅੱਜ ਆਪਾਂ ਨਾਨੇ ਨੂੰ ਮਿਲ ਆਈਏ। ਬਹੁਤ ਟਾਈਮ ਹੋ ਗਿਆ ਨਾਨਕੇ ਨਹੀਂ ਗਏ, ਤੇ ਅੱਜ ਮੈਂ ਦੋ ਸਾਲ ਬਾਅਦ ਜਾ ਰਹੀ ਹਾਂ ਨਾਨਕੇ ਪਿੰਡ ਨਾਨਾ ਨਾਨੀ ਦਾ ਪਤਾ ਲੈਣ। ਨਾਨੀ ਥੋੜ੍ਹੇ ਜਿਹੇ ਠੀਕ ਨਹੀਂ ਸੀਗੇ ਤੇ ਮੈਂ ਕਿਹਾ ਚਲੋ ਪਤਾ ਲੈ ਆਈਏ ਹਨਾ। ਤੇ ਮੰਮਾ ਮੇਰੇ ਨਾਲ ਜਾ ਰਹੇ ਆ, ਮੰਮਾ ਬਹੁਤ ਖੁਸ਼ ਆ। ਬਾਕੀ ਮੰਮਾ ਰੈਡੀ ਹੋ ਰਿਹਾ ਤੇ ਹੁਣ ਮਿਲਦੇ ਆਪਾਂ ਅੱਗੇ, ਤੇ ਆਪਣੇ ਬਲੌਗ ਨਾਲ ਬਣੇ ਰਹੀਓ। ਤੇ ਆਪਣਾ ਬਲੌਗ ਕਿੱਦਾਂ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। Thank you. ਲਓ ਜੀ, ਹੁਣ ਆਪਾਂ ਜਾਣ ਲੱਗੇ ਆ। ਬਾਏ ਦੀਦੀ। ਹੁਣ ਆਪਾਂ ਬੱਸ ਚੜ੍ਹਨ ਲੱਗੇ ਆ ਜੀ, ਬੱਸ ਤੇ ਉੱਤੇ ਚੱਲੇ ਆ। ਤੇ ਡੈਡੀ ਭੂਆ ਕੋਲ ਜਾ ਰਹੇ ਆ ਤੇ ਆਪਾਂ ਨਾਨਕੇ ਜਾ ਰਹੇ ਆ ਮੰਮਾ ਨਾਲ। ਚਲੋ। ਲਓ ਜੀ, ਹੁਣ ਆਪਾਂ ਅੱਡੇ ਤੇ ਆ ਰਹੇ ਆ। ਦੇਖੋ ਸਾਡਾ ਪਿੰਡ ਉਹ ਰਿਹਾ, ਸਾਡਾ ਬੱਸ ਅੱਡਾ। ਇੱਥੇ ਅਸੀਂ ਬੱਸ ਚੜ੍ਹਦੇ ਆ। ਬਾਕੀ ਅੱਜ ਮੰਮਾ ਤਾਂ ਬਹੁਤ ਖੁਸ਼ ਲੱਗ ਰਿਹਾ ਹਨਾ। ਅੱਜ ਇਹਦੀ ਮੰਮੀ ਡੈਡੀ ਕੋਲ ਜਾ ਰਹੇ। ਜਾ ਰਿਹਾ ਲੋਹੜੀ ਭੂਆ ਵਾਸਤੇ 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 ਸਮਾਨ। ਤੇ ਹੁਣ ਆਪਾਂ ਬੱਸ 'ਚ ਬਹਿ ਗਏ ਹਾਂ ਤੇ ਮੰਮੀ ਪਾਉਣ ਲੱਗੀ ਆ ਬੈਗ। ਤੇ ਹੁਣ ਆਪਾਂ ਜਾ ਰਹੇ ਹਾਂ ਨਾਨੀ ਘਰ। ਬੱਸ 'ਤੇ ਬਹਿ ਚੁੱਕੇ ਹਾਂ। ਬਠਿੰਡੇ ਤੋਂ ਜਾਵਾਂਗੇ ਰਾਮਪੁਰੇ, ਰਾਮਪੁਰੇ ਤੋਂ ਫਿਰ ਮਹਾਰਾਜ। ਲਓ ਜੀ, ਆਪਾਂ ਆ ਗਏ ਬੱਸ ਤੇ। ਥੋੜੇ ਕੁ ਦੂਰ ਰਹਿ ਜਾਣਾ। ਬੱਸ 'ਤੇ ਬੈਠੇ ਆਪਾਂ ਉੱਥੇ। ਠੰਡ ਬਹੁਤ ਆ ਬਾਹਰ। ਆਪਾਂ ਮਹਾਰਾਜ ਵਾਲੀ ਬੱਸ ਤੇ ਬਹਿ ਗਏ ਸੀ। ਨਾਨਕਾ ਤੋਂ ਥੋੜੇ ਕੁ ਦੂਰ ਨਾਨਕੇ ਆ ਤੇ ਮੰਮਾ ਅੱਗੇ ਬੈਠੇ ਹੋਏ ਆ ਤੇ ਬੱਸ ਤੇ ਬਹੁਤ ਭੀੜ ਸੀਗੀ।
ਹਾਂ ਲੈ ਫੜ, ਕੱਲ ਨੂੰ ਮੁੜਨਾ। ਹਾਂ, ਮੈਨੂੰ ਵੀ ਤੇਰਾ ਲਾਹਾ ਹੋ ਗਿਆ।
ਆਹ ਦੇਖੋ, ਅਸੀਂ ਨਾਨਕੇ ਪਿੰਡ ਪਹੁੰਚ ਗਏ ਆ। ਲੋਹਾ ਗੱਡੀ ਕੱਢ ਮੰਮਾ ਅੱਗੇ ਕਿੱਥੇ ਜਾਂਦੇ ਆ ਤੇ ਆਪਾਂ ਨਾਨਕੇ ਪਿੰਡ ਪਹੁੰਚ ਗਏ ਆ। ਇਹ ਮਹਾਰਾਜ ਸਾਡੇ ਨਾਨਕੇ ਪਿੰਡ। ਬਸ ਮੇਰੇ ਨਾਨਕੇ ਵਾਲਾ ਪਿੰਡ ਆ ਗਿਆ। ਨਾਨਾ ਜੀ ਸਾਹਮਣੇ ਬੈਠੇ ਆ, ਦੇਖੋ। ਹੁਣੇ ਮੰਮਾ ਨੂੰ ਮਿਲਣਗੇ। ਮੰਮਾ ਤਾਂ ਭੱਜੇ ਜਾਂਦੇ ਆ। ਸਤਿ ਸ੍ਰੀ ਅਕਾਲ ਨਾਨੂ ਜੀ। ਆਪਾਂ ਨਾਨਕੇ ਪਿੰਡ ਆ ਕੇ ਤੇ ਘਰੇ ਨਾਨੂ ਮੇਰੇ ਬਿਮਾਰ ਸੀ, ਬੈਠੇ ਹੋਏ ਆ।
ਚੁੱਪ ਕਰ ਜਾ। ਸੀਗਾ ਥੋੜਾ ਬਿਮਾਰ ਤੇ ਮੰਮੀ ਚਾਹ ਬਣਾ ਰਹੇ ਆ। ਮਾਮਾ ਮਾਮੀ ਹੈ ਨਹੀਂ, ਉਹ ਵਿਆਹ ਤੇ ਗਏ ਹੋਏ ਆ। ਚਾਹ ਬਣ ਗਈ। ਤੇ ਮੰਮਾ ਬਣਾਉਣ ਲੱਗ ਗਿਆ ਮੈਕਸੀ ਤੇ ਜੂਸ ਨਾਨੀ ਲਈ। ਪਹਿਲਾਂ ਮੂਲੀਆਂ ਕੱਟ ਕੇ ਪਾਤੀਆਂ। ਨਾਨੀ ਥੋੜਾ ਠੀਕ ਨਹੀਂ ਆ ਗਿਆ, ਉਹਨਾਂ ਲਈ ਉਹਨਾਂ ਨੂੰ ਇਹ ਜੂਸ ਪਿਆਉਂਦੇ ਸੀ।
ਬਾਹਲਾ ਤਾਂ ਨਹੀਂ ਸਮਾਨ?
ਕਿਵੇਂ?
ਸਮਾਨ ਬਾਹਲਾ ਤਾਂ ਨਹੀਂ? ਥੋੜਾ ਥੋੜਾ ਕਰ।
ਕਰਨ ਲੱਗਿਆ। ਥੋੜਾ ਥੋੜਾ ਨਿਕਲੀ ਜਾਂਦਾ ਜੂਸ। ਮੰਮਾ ਨੂੰ ਪਹਿਲਾਂ ਚਲਾਉਣੀ ਨਹੀਂ ਆਈ।
ਪਾਣੀ ਪਾ।
ਮਿਕਸਰ ਨਹੀਂ ਚਲਾਉਣੀ ਆਉਂਦੀ ਮੰਮਾ ਨੂੰ। ਮੰਮਾ ਨੇ ਇੱਥੇ ਛੱਡ ਤੇ ਸਾਰੀਆਂ ਗਾਜਰਾਂ ਟਮਾਟਰ ਇੱਥੇ ਖੱਲਰ ਕੇ। ਧੱਕਾ ਲਾਓ ਮੰਮਾ ਸਾਈਡ ਤੋਂ। ਪਹਿਲਾਂ ਨਾ ਚੱਕੋ, ਥੋੜਾ ਜਿਹਾ ਕੱਢ ਦੋ। ਹਾਂ, ਇਹਦੇ ਵਿੱਚ ਰੱਖੋ। ਮੈਂ ਚਲਾ ਕੇ ਦਵਾਂ ਤੁਹਾਨੂੰ? ਹਾਰ ਨਹੀਂ ਮੰਨਣੀ। ਪਹਿਲਾਂ ਚਲਾਓ ਪਹਿਲਾਂ। ਆਹ ਵੀ ਲਾ ਲਓ। ਲਾਓ ਜੀ, ਚਾਲੂ ਹੋ ਗਿਆ। ਮੈਂ ਤਾਂ ਪੱਲੇ ਪਾਈ ਗਈ। ਦੇਖ ਲਓ, ਮੰਮਾ ਨੇ ਮੈਕਸੀ ਨਹੀਂ ਚਲਾਉਣੀ ਆਉਂਦੀ। ਪਹਿਲਾਂ ਉਹਨਾਂ ਨੇ ਇੱਦਾਂ ਹੀ ਛੱਡਤਾ, ਸਾਰੇ ਗੋਭੀ ਸਾਰੇ ਘਰੇ ਖਿੱਲਰ ਗਏ। ਹੂੰ।
ਆਹੋ।
ਕਿੱਧਰ?
ਆ ਬਾਹਰ।
ਦੇਖ ਲੈਂਦੇ ਆ।
ਕੱਢਤਾ ਜੋ ਸੁਖਮਨ ਲੱਗਿਆ ਸਬਜ਼ੀ।
ਕੁੱਟ ਕੇ ਬਣਾ ਲਗੇ, ਕੁੰਡਾ ਘੋਟਾ ਲਿਆ ਨੂੰ ਮਸਾਲਾ ਕੁੱਟ ਕੇ ਬਣਾ।
ਕੁੰਡਾ ਕੋਟਾ ਲੱਗ ਗਿਆ। ਮੈਂ ਬਣਾਉਣ ਲੱਗੀ ਚਟਨੀ। ਕੁੰਡਾ ਬਹੁਤ ਭਾਰਾ ਕੋਟਾ।
ਉਹ ਤਾਂ ਲਸਣ ਵੇਖ ਕੇ ਲੈ ਹੈਗਾ, ਲਸਣ ਵੇਖ ਕੇ ਲੈ ਹੈਗਾ ਤੇ।
ਹਾਂ, ਦੇਖੋ ਜੀ, ਮੰਮਾ ਨੇ ਚਟਣੀ ਬਣਾਈ, ਅਸੀਂ ਧਰਨ ਲੱਗੇ ਛੋਲੀਆ ਲੱਗਿਆ ਸਬਜ਼ੀ। ਪਹਿਲਾਂ ਆਪਾਂ ਤੇਲ ਪਾਤਾ ਕੜੀ 'ਚ, ਕੜਾਹੀ 'ਚ ਸਾਰੀ। ਲਓ ਜੀ, ਮੰਮਾ ਬਣਾਉਣ ਲੱਗੇ ਸਬਜ਼ੀ, ਮੰਮਾ ਤੜਕਾ ਤੜਕਾ ਲਾਉਣ ਲੱਗਿਆ ਚਟਨੀ ਪਾ ਤੀ ਵਿੱਚ। ਬਾਕੀ ਆਪਾਂ ਛੋਲਿਆ ਬਣਾਵਾਂਗੇ ਤੇ ਹੁਣ ਆਪਾਂ ਰੋਟੀ ਸਬਜ਼ੀ ਦਾ ਜੁਗਾੜ ਕਰਦੇ ਹਾਂ। ਤੇ ਆਏ ਨੂੰ ਆਪਾਂ ਨੂੰ ਥੋੜਾ ਟਾਈਮ ਹੋਇਆ, ਮਾਮਾ ਮੰਮੀ ਘਰੇ ਨਹੀਂ ਆਏ ਤੇ ਫਿਰ ਸਾਨੂੰ ਕੰਮ ਕਰਨਾ ਪਿਆ। ਹੁਣ ਮੈਂ ਚੀਰਨ ਲੱਗੇ ਟਮਾਟਰ, ਪਿਆਜ਼। ਹਾਂਜੀ, ਤਾਂ ਹੁਣ ਆਪਾਂ ਆਟਾ ਗੁੰਨਣ ਲੱਗੇ ਆ। ਮੰਮਾ ਸਬਜ਼ੀ, ਮੰਮੀ ਨੇ ਸਬਜ਼ੀ ਧਰਤੀ, ਮੰਮਾ ਨੇ ਸਬਜ਼ੀ ਧਰਤੀ ਤੇ ਹੁਣ ਅਸੀਂ ਆਟਾ ਗੁੰਨਣ ਲੱਗੇ ਆ।
ਸਾਰਾ ਗੁੰਨਣਾ,
ਕੋਈ ਨਾ।
ਸਾਰਾ ਗੁੰਨਦਾ ਫਿਰ ਇੱਥੇ ਮੈਂ ਕੱਢਦਾ ਜੀ।
ਹਾਂ।
ਦੇਖਿਆ, ਪਾਣੀ ਆਪਾਂ ਗਰਮ ਕਰਤਾ ਸੀ, ਪਰ ਗਰਮ ਨਹੀਂ ਹੋਇਆ। ਲਓ ਜੀ, ਪਾਣੀ ਗਰਮ ਹੋ ਗਿਆ ਤੇ ਹੁਣ ਮੈਂ ਆਟਾ ਗੁੰਨਣ ਲੱਗੀ ਹਾਂ। ਪਾਣੀ ਜ਼ਿਆਦਾ ਪੈ ਗਿਆ ਆਟੇ 'ਚ ਤੇ ਆਟਾ ਥੋੜਾ ਢਿੱਲਾ ਹੋ ਗਿਆ। ਲਓ ਜੀ, ਮੈਂ ਆਟਾ ਗੁੰਨਤਾ। ਸਾਰੇ ਜਾਣੇ ਕਮੈਂਟ ਕਰਕੇ ਦੱਸੋ ਵੀ ਆਟਾ ਸਹੀ ਗੁੰਨਿਆ ਕਿ ਨਹੀਂ ਗੁੰਨਿਆ। ਤੇ ਮੰਮਾ ਸਬਜ਼ੀ ਤਲ ਕੇ ਤੇ ਬਾਕੀ ਮੰਮਾ ਰੋਟੀ ਬਣਾਉਣਗੇ, ਫਿਰ ਆਪਾਂ ਰੋਟੀ ਸਬਜ਼ੀ ਖਾ ਲਾਂਗੇ। ਜਦੋਂ ਸਬਜ਼ੀ ਬਣ ਗਈ, ਰੋਟੀ ਬਣ ਗਈ, ਫਿਰ ਮੈਂ ਨਾਨਾ ਨਾਨੀ ਨੂੰ ਫੜਾ ਕੇ ਫਿਰ ਅਸੀਂ ਖਾ ਕੇ ਤੇ ਫ੍ਰੀ ਹੋ ਜਾਂਗੇ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਆਪਣਾ ਵਲੌਗ ਕਿੱਦਾਂ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ thank you.